ਯਾਰੋ, ਮੈਂ ਇੱਕ ਜੱਗ ਦਾ ਦੀਵਾ ਹਾਂ, ਚਾਨਣ ਦੇ ਇਸ਼ਕ ਵਿੱਚ ਖੀਵਾ ਹਾਂ। ਮੈਂ ਇੱਕ ਜੱਗ ਦਾ ਦੀਵਾ ਹਾਂ, ਚਾਨਣ ਦੇ ਇਸ਼ਕ ਵਿੱਚ ਖੀਵਾ ਹਾਂ। ਜੇਕਰ ਤੇਲ ਮੁੱਕਣ ਨਾ ਦੇਵੋਗੇ, ਤੇਲ ਮੁੱਕਣ ਨਾ ਦੇਵੋਗੇ, ਮੈਂ ਨਹੀਂ ਹਰਾਂਗਾ। ਜਦੋਂ ਸੂਰਜ ਡੁੱਬਿਆ, ਉਹਦੀ ਘਾਟ ਨੂੰ ਪੂਰਾ ਕਰਾਂਗਾ। ਉਹ ਜਦੋਂ ਸੂਰਜ ਡੁੱਬਿਆ, ਉਸ ਦੀ ਘਾਟ ਨੂੰ ਪੂਰਾ ਕਰਾਂਗਾ। ਯਾਰੋ, ਮੈਂ ਇੱਕ ਜੱਗ ਦਾ ਦੀਵਾ ਹਾਂ। ਯਾਰੋ, ਮੈਂ ਇੱਕ ਚਮਕਦਾ ਤਾਰਾ ਹਾਂ, ਕਦੇ ਸੋਚਿਆ ਨਹੀਂ ਵਿਚਾਰਾ ਹਾਂ। ਮੈਂ ਇੱਕ ਚਮਕਦਾ ਤਾਰਾ ਹਾਂ, ਕਦੇ ਸਮਝਿਆ ਨਹੀਂ ਵਿਚਾਰਾ ਹਾਂ। ਜਦ ਜਦ ਵੀ ਰਾਤਾਂ ਪੈਣਗੀਆਂ, ਜਦ ਵੀ ਰਾਤਾਂ ਪੈਣਗੀਆਂ, ਮੈਂ ਮੁੜ ਮੁੜ ਕੇ ਚੜ੍ਹਾਂਗਾ। ਜਦੋਂ ਸੂਰਜ ਡੁੱਬਿਆ, ਉਹਦੀ ਘਾਟ ਨੂੰ ਪੂਰਾ ਕਰਾਂਗਾ। ਉਹ ਜਦੋਂ ਸੂਰਜ ਡੁੱਬਿਆ, ਉਸ ਦੀ ਘਾਟ ਨੂੰ ਪੂਰਾ ਕਰਾਂਗਾ। ਯਾਰੋ, ਮੈਂ ਇੱਕ ਜੱਗ ਦਾ ਦੀਵਾ ਹਾਂ। ਯਾਰੋ, ਮੈਂ ਇੱਕ ਜੁਗਨੂ ਨਿੱਕਾ ਜਿਹਾ, ਮੇਰਾ ਚਾਨਣ ਭਾਵੇਂ ਫਿੱਕਾ ਜਿਹਾ। ਮੈਂ ਇੱਕ ਜੁਗਨੂ ਨਿੱਕਾ ਜਿਹਾ, ਮੇਰਾ ਚਾਨਣ ਭਾਵੇਂ ਫਿੱਕਾ ਜਿਹਾ। ਕੁਝ ਆਪਣੇ ਵਰਗੇ ਨਾਲ ਰਲਾ ਕੇ, ਕੁਝ ਤੁਹਾਡੇ ਵਰਗੇ ਨਾਲ ਰਲਾ ਕੇ ਮੈਂ ਜੰਗ ਲੜਾਂਗਾ। ਜਦੋਂ ਸੂਰਜ ਡੁੱਬਿਆ, ਉਹਦੀ ਘਾਟ ਨੂੰ ਪੂਰਾ ਕਰਾਂਗਾ। ਹੋ ਜਦੋਂ ਸੂਰਜ ਡੁੱਬਿਆ, ਉਸ ਦੀ ਘਾਟ ਨੂੰ ਪੂਰਾ ਕਰਾਂਗਾ। ਯਾਰੋ, ਮੈਂ ਇੱਕ ਜੱਗ ਦਾ ਦੀਵਾ ਹਾਂ। ਯਾਰੋ, ਸੂਰਜ ਦਾ ਸਿਰਨਾਮਾ ਮੈਂ, ਹਰ ਖੱਲ ਖੂੰਜੇ ਵਿੱਚ ਜਾਵਾਂ ਮੈਂ। ਸੂਰਜ ਦਾ ਸਿਰਨਾਮਾ ਮੈਂ, ਹਰ ਖੱਲ ਖੂੰਜੇ ਵਿੱਚ ਜਾਵਾਂ ਮੈਂ। ਮੈਨੂੰ ਕਿਸੇ ਦਾ ਰੱਬ ਮਨਜ਼ੂਰ ਨਹੀਂ, ਕਿਸੇ ਦਾ।